ਵਾਹਿਗੁਰੂ ਸਾਹਿਬ ਜੀ। ਮੈਂ ਨਾਹੀ ਕਛੁ ਨਾਹੀ, ਕਛ ਆਹੇ ਨ ਮੋਰਾ। ਔ ਸਲਜਾ ਰਾਖ ਲੇਹੁ ਸਦਨਾ ਜਨ ਤੋਰਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਅਬ ਹਰ ਰਾਖਣ ਹਾਰ ਚਿਤਾਰਿਆ। ਪਤਿਤ ਪੁਨੀਤ ਕੀਏ ਖਿਨ ਭੀਤਰ, ਸਗਲਾ ਰੋਗ ਬਿਦਾਰਿਆ। ਅਬ ਹਰ ਰਾਖਣ ਹਾਰ ਚਿਤਾਰਿਆ।
ਪਤਿਤ ਪੁਨੀਤ ਕੀਏ ਖਿਨ ਭੀਤਰ ਸਗਲਾ ਰੋਗ ਬਿਦਾਰਿਆ। ਰਹਾਉ। ਗੋਟ ਭਈ ਸਾਧ ਕੇ ਸੰਗਮ ਕਾਮ ਕ੍ਰੋਧ ਲੋਭ ਮਾਰਿਆ। ਸਿਮਰ ਸਿਮਰ ਪੂਰਨ ਨਾਰਾਇਣ ਸੰਗੀ ਸਗਲੇ ਤਾਰਿਆ। ਔਖਦ ਮੰਤਰ ਮੂਲ ਮਨ ਏਕੈ, ਮਨ ਵਿਸਵਾਸ ਪ੍ਰਭ ਧਾਰਿਆ। ਚਰਨ ਰੇਨ ਬਾਂਛੇ ਨਿਤ ਨਾਨਕ, ਪੁਨਹ ਪੁਨਹ ਬਲਿਹਾਰਿਆ। ਔਖਦ ਮੰਤਰ ਮੂਲ ਮਨ ਏਕੈ, ਮਨ ਵਿਸਵਾਸ ਪ੍ਰਭ ਧਾਰਿਆ। ਚਰਨ ਰੇਨ ਬਾਂਛੇ ਨਿਤ ਨਾਨਕ, ਪੁਨਹ ਪੁਨਹ ਬਲਿਹਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪੰਜਵਾਂ। ਅਬ ਹਰ ਰਾਖਣ ਹਾਰ ਚਿਤਾਰਿਆ, ਪਤਿਤ ਪੁਨੀਤ ਕੀਏ ਖਿਨ ਭੀਤਰ ਸਗਲਾ ਰੋਗ ਬਿਦਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਵਾਹਿਗੁਰੂ ਸਾਹਿਬ ਜੀ। ਆਤਰਿਆ ਜਛਨੀ ਤੇਈ ਸਮੋ ਗੁਰੂ ਕਥਨੰ ਅਨੂਪ ਨਿਰਾਜ ਛੰਦ। ਬਜੰਤ ਨਾਦ ਧੁਰੰ ਉਠੰਤ ਨਿਸਲੰ ਸੁਰੰ। ਬਜੰਤ ਨਾਦ ਦੁਦਰੰ ਉਠੰਤ ਨਿਸਲੰ ਸੁਰੰ। ਬਜੰਤ ਆਦ ਦਿਤੰ ਅਗੰ ਬਲੋਕ ਪਾਰ ਗਮੰ ਪਿਸ਼ੰ। ਬਲੋਕ ਕੰਚਨੰ ਗ੍ਰੰਥ ਤਜ ਮਨੁਖੀ ਭੋਇੰ। ਸਸ ਕਹੈ ਤਾਪਸੀ ਤਨੰ ਅਲੋਕ ਲੋਕਣੋ ਬਪੰ। ਅਨੇਕ ਜਸ ਗੰਧਰਵੰ ਵਿਸ਼ੇਖ ਬਿਧ ਕਾ ਧਰੀ। ਨਿਰਗਤ ਨਾਗਣੀ ਮਹਾ ਬਸੇਖ ਬਾਸਵੀ ਸੁਰੀ। ਪਵਿੱਤਰ ਪਰਮ ਪਾਰਬਤੀ ਅਨੂਪ ਆਲਕਾਪਤੀ। ਅਸਕਤ ਆਤਮਾ ਬਸੇਖ ਸੁਰੀ ਸੁਰੀ। ਅਨੂਪ ਏਕ ਜਛਨੀ ਮਮੋਹ ਰਾਗਣੰ ਮਨੰ। ਘੁਮੰਤ ਘੁਮਣੰ ਛਿਜੰ ਲਗੰਤ ਸਾਗਰੰ ਕੋ ਸਰੰ।
ਵਿਸਾਰ ਲੇ ਗਿਣੰ ਸਨੇਹ ਰਾਗਣੋ ਮਨੰ। ਮਿਰਗੀਸ ਜਾਣ ਕੁਮਤੰ ਕਿਰਤੇਨ ਕਿਰਸ਼ ਕਿਰਤੀ ਸਰੰ। ਮਿਰਗੀਸ਼ ਜਾਣ ਕੁਮਤੰ ਕਿਰਤੇਨ ਕਿਰਸ ਕਿਰਤੀ ਸੁਰੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।